ਬਿਜਲੀ ਬੋਰਡ ਦੇ ਸਬ ਡਿਵੀਜ਼ਨ ਰਾਜਪੁਰਾ ਵਿਖੇ ਬਿਜਲੀ ਬੋਰਡ ਦੇ ਸਮੂਹ ਜਥੇਬੰਦੀਆਂ ਦੇ ਮੁਲਾਜ਼ਮਾਂ ਨੇ ਆਪਣੀਆਂ ਹੱਕੀ ਮੰਗਾਂ ਨਾ ਮੰਨਣ ਦੇ ਰੋਸ ਵਜੋਂ ਪੰਜਾਬ ਦੀਆਂ ਜਥੇਬੰਦੀਆਂ ਜੁਆਇੰਟ ਫੋਰਮ ਅਤੇ ਏਕਤਾ ਮੰਚ ਦੇ ਸੱਦੇ ਤੇ ਤਿੰਨ ਦਿਨ ਦੀ ਮਾਸਕ ਲੀਵ ਭਰੀ ਗਿਆਰਾਂ, ਬਾਰਾਂ, ਤੇਰਾਂ ਤੱਕ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸੀਨੀਅਰ ਮੀਤ ਪ੍ਰਧਾਨ ਸੁਖਦੀਪ ਸਿੰਘ ਰਾਠੌਰ ਨੇ ਦੱਸਿਆ ਕਿ ਮੈਨੇਜਮੈਂਟ ਅਤੇ ਪੰਜਾਬ ਸਰਕਾਰ ਨੇ ਪਹਿਲਾਂ ਵੀ ਮੀਟਿੰਗਾਂ ਵਿੱਚ ਸਾਡੀਆਂ ਮੰਗਾਂ ਮੰਨੀਆਂ ਹਨ ਅਤੇ ਸਹਿਮਤੀ ਦਿੱਤੀ ਹੈ, ਪਰ ਉਸ ਦਾ ਸਰਕੂਲਰ ਜਾਰੀ ਨਹੀਂ ਕੀਤਾ। ਇਸ ਦੇ ਰੋਸ ਵਜੋਂ ਸਮੂਹ ਜਥੇਬੰਦੀਆਂ ਨਾਲ ਰਲ ਕੇ ਛੁੱਟੀ ਤੇ ਜਾਣ ਦਾ ਫੈਸਲਾ ਲਿਆ ਤੇ ਨਾਲੇ ਬਿਜਲੀ ਬੋਰਡ ਦੀ ਮੈਨੇਜਮੈਂਟ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਗਈ ਹੈ।
ਪ੍ਰਧਾਨ ਜੀ, ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਸੁਖਦੇਵ ਸਿੰਘ ਰਾਠੌਰ।
ਅੱਜ ਜਿਹੜੇ ਬੈਠੇ ਧਰਨਾ ਲਾ ਕੇ ਜੀ?
ਅੱਜ ਦਾ ਜਿਹੜਾ ਸਾਡਾ ਧਰਨਾ ਹੈ, ਪਿਛਲੇ ਲੰਬੇ ਸਮੇਂ ਤੋਂ ਸਾਡੀਆਂ ਜਿਹੜੀਆਂ ਮੰਗਾਂ ਸੀਗੀਆਂ, ਅੱਸੀ ਮੰਗਾਂ ਦਾ ਮੰਗ ਪੱਤਰ ਸਾਡਾ ਜੁਆਇੰਟ ਫੋਰਮ, ਬਿਜਲੀ ਮੁਲਾਜ਼ਮ ਏਕਤਾ ਮੰਚ, ਜੇਈ ਐਸੋਸੀਏਸ਼ਨ ਨਾਲ ਸਮੁੱਚਿਆਂ ਨੇ ਅਸੀਂ ਦਿੱਤਾ ਸੀ, ਜਿਹਦੇ ਵਿੱਚ ਪੱਚੀ ਮੰਗਾਂ ਦੇ ਉੱਤੇ ਸਾਡੀ ਇੱਕ ਸਹਿਮਤੀ ਬਣੀ ਸੀਗੀ। ਉਹ ਸਹਿਮਤੀਆਂ ਜਿਹੜੀਆਂ ਨੇ, ਮੈਨੇਜਮੈਂਟ ਸਰਕਾਰ ਲਗਾਤਾਰ ਉਹ ਲਾਗੂ ਨਹੀਂ ਕਰ ਰਹੀ। ਨਾ ਕੋਈ ਸਰਕੂਲਰ ਸਾਨੂੰ ਦੇ ਦਿੱਤਾ ਜਾ ਰਿਹਾ, ਨਾ ਹੀ ਸਾਡੀ ਕੋਈ ਗੱਲਬਾਤ ਜਿਹੜੀ ਹੈ ਉਹ ਸਿਰੇ ਲੱਗ ਰਹੀ।
ਪ੍ਰਧਾਨ ਜੀ, ਜਿਹੜੇ ਅੱਜ ਇਹ ਜਿਹੜੀ ਸਟ੍ਰਾਈਕ ਕਰੀ ਹੈ, ਕਿੰਨੇ ਦਿਨਾਂ ਦੀ ਸਟ੍ਰਾਈਕ ਹੈ ਤੁਹਾਡੀ?
ਇਹ ਸਟ੍ਰਾਈਕ ਹੈਗੀ ਹੈ ਤਿੰਨ ਦਿਨ ਵਾਸਤੇ, ਗਿਆਰਾਂ, ਬਾਰਾਂ, ਤੇਰਾਂ। ਅੱਗੇ ਵੀ ਜੋ ਫੈਸਲਾ ਹੋਵੇਗਾ, ਉਹ ਫੈਸਲੇ ਦੇ ਮੁਤਾਬਕ ਅੱਗੇ ਸਟ੍ਰਾਈਕ ਚੱਲੀ ਚੱਲੇਗੀ।
ਜੀ, ਜਿਹੜੇ ਅਸੀਂ ਦੇਖ ਰਹੇ ਹਾਂ ਬਿੱਲ ਭਰਨ ਵਾਲੇ ਆ ਰਹੇ ਆ, ਉਹ ਵੀ ਕਾਫੀ ਖੱਜਲ ਹੋ ਰਹੇ ਆ।
ਨਹੀਂ, ਖੱਜਲ ਤਾਂ ਹੋ ਰਹੇ ਨੇ। ਅਸੀਂ ਪਹਿਲਾਂ ਸਾਰਿਆਂ ਨੂੰ ਅਪੀਲ ਕੀਤੀ ਸੀ ਵੀ ਸਾਡੀ ਤਿੰਨ ਦਿਨ ਲਗਾਤਾਰ ਹੜਤਾਲ ਹੈ, ਤਿੰਨ ਦਿਨ ਅਸੀਂ ਰਹਿਣਾ ਹੈ ਹੜਤਾਲ ਤੇ। ਅਸੀਂ ਨਹੀਂ ਚਾਹੁੰਦੇ ਵੀ ਜਿਹੜੇ ਕੋਈ ਦੁਕਾਨਦਾਰ ਜਾਂ ਇੰਡਸਟਰੀ ਵਾਲਾ ਜਾਂ ਕਿਸਾਨ ਕੋਈ ਖੱਜਲ ਹੋਵੇ, ਪਰ ਸਾਡੀਆਂ ਮਜਬੂਰੀਆਂ ਨੇ, ਸਾਡੀਆਂ ਬਹੁਤ ਸਾਰੀਆਂ ਮੰਗਾਂ ਨੇ। ਜਿਹੜੇ ਸਾਡੇ ਨਵੇਂ ਬੱਚੇ ਨੇ, ਜਿਹੜੇ ਵਿਦੇਸ਼ਾਂ 'ਚ ਜਾ ਰਹੇ ਨੇ, ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚਿਆਂ ਨੂੰ ਉੱਥੇ ਰੁਜ਼ਗਾਰ ਮਿਲੇ। ਸਾਡੀਆਂ ਬਹੁਤ ਸਾਰੀਆਂ ਪੋਸਟਾਂ ਜਿਹੜੀਆਂ ਨੇ ਇਹ ਖਾਲੀ ਨੇ, ਤਾਂ ਕਿ ਪੰਜਾਬ ਦੇ ਵਿੱਚੋਂ ਭਰਤੀ ਨਵੀਂ ਕਰਕੇ ਜਾਂ ਠੇਕੇਦਾਰੀ ਸਿਸਟਮ, ਨਿੱਜੀਕਰਨ ਦਾ ਸਿਸਟਮ, ਜਿਹੜੇ ਸਾਡੇ ਸੀਐਚਬੀ ਕਾਮੇ ਨੇ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ। ਸਾਡੇ ਕੋਲ ਮੀਟਰ ਰੀਡਰ ਨੇ, ਡੀਸੀ ਰੇਟ ਤੇ ਕੰਮ ਕਰਦੇ ਨੇ, ਉਹਨਾਂ ਨੂੰ ਰੈਗੂਲਰ ਕੀਤਾ ਜਾਵੇ। ਤਮਾਮ ਜਿਹੜੀਆਂ ਸਾਡੀਆਂ ਅ, ਮੰਗਾਂ ਸੀ, ਜਿਹਦੇ ਵਿੱਚੋਂ ਪੱਚੀ ਮੰਗਾਂ ਦੇ ਉੱਤੇ ਸਾਡੀ ਸਹਿਮਤੀ ਬਣੀ ਸੀ, ਉਹ ਪੱਚੀ ਵਿੱਚੋਂ ਵੀ ਕੋਈ ਮੰਗਾਂ ਸਾਡੇ ਤੇ ਅੱਜ ਤੱਕ ਲਾਗੂ ਨਹੀਂ ਕੀਤੀਆਂ ਗਈਆਂ। ਕੇਂਦਰ ਦਾ ਸਾਡੇ ਉੱਤੇ ਸਕੇਲ ਸਾਡੇ ਮੁੰਡਿਆਂ ਦੇ ਉੱਤੇ ਥੋਪਿਆ ਜਾ ਰਿਹਾ ਹੈ। ਬਹੁਤ ਸਾਰੀਆਂ ਸਾਡੀਆਂ ਜਿਹੜੀਆਂ ਜਾਇਜ਼ ਤੇ ਹੱਕੀ ਮੰਗਾਂ ਨੇ, ਜਿਹਨਾਂ ਵਾਸਤੇ ਅਸੀਂ ਆਪਣਾ ਬਣਦਾ ਯੋਗਦਾਨ ਪਾ ਕੇ ਸੰਘਰਸ਼ ਜਿਹੜਾ ਇਹ ਕਰ ਰਹੇ ਹਾਂ।
ਮੀਤ ਪ੍ਰਧਾਨ, ਪੰਜਾਬ Powercom Transco Pension Union AITUC. ਜੋ ਮੁਲਾਜ਼ਮਾਂ ਵੱਲੋਂ ਮੰਗ ਪੱਤਰ ਬੋਰਡ ਨੂੰ ਦਿੱਤਾ ਗਿਆ ਪੱਚੀ ਮੰਗਾਂ ਦਾ, ਔਰ ਸਰਕਾਰ ਨਾਲ ਲਗਾਤਾਰ ਦੋ ਮੀਟਿੰਗਾਂ ਸਾਡੀਆਂ ਹੋ ਚੁੱਕੀਆਂ ਨੇ। ਜਿਹੜੀਆਂ ਜਾਇਜ਼ ਮੰਗਾਂ ਨੇ, ਉਹ ਪੱਚੀ ਤੋਂ ਵੱਧ ਸਹਿਮਤੀਆਂ ਸਾਡੀਆਂ ਬਣੀਆਂ, ਪਰ ਸਰਕਾਰ ਨੇ ਅਜੇ ਤੱਕ ਉਹ ਲਾਗੂ ਨਹੀਂ ਕੀਤੀਆਂ। ਇਸ ਅਸ ਹੜਤਾਲ ਜਾਣ ਤੋਂ ਪਹਿਲਾਂ ਬੋਰਡ ਨੂੰ ਨੋਟ ਦਿੱਤਾ ਕਿ ਵੀ ਤਿੰਨ ਦਿਨ ਅਸੀਂ ਛੁੱਟੀ ਤੇ ਜਾਵਾਂਗੇ, ਜੇ ਲੋੜ ਪਈ ਤੇ ਛੁੱਟੀ ਵਧਾਈ ਵੀ ਜਾ ਸਕਦੀ ਹੈ, ਕਿਉਂਕਿ ਸਰਕਾਰ ਤੇ ਮੈਨੇਜਮੈਂਟ ਹੈ ਜਿਹੜੀ ਸਾਡੇ ਤੇ ਸਿੱਧੇ ਹਮਲੇ ਕਰ ਰਹੀ ਹੈ ਔਰ ਸਾਨੂੰ ਕੋਈ ਵੀ ਮੰਗ ਦੀ ਪ੍ਰਾਪਤੀ ਨਹੀਂ ਹੋ ਰਹੀ। ਪੈਨਸ਼ਨ ਯੂਨੀਅਨ ਏਟਕ ਵੱਲੋਂ ਫੈਸਲਾ ਕੀਤਾ ਗਿਆ ਹੈ, ਕਿਉਂਕਿ ਰੈਗੂਲਰ ਦੀ ਜਿਹੜੀ ਰੈਗੂਲਰ ਦੀ ਜਿਹੜੀ ਜਮਾਤ ਹੈ, ਉਹ ਘਟ ਕੇ ਤੀਹ ਤੀਹ ਲੱਖ ਤੇ ਪਹੁੰਚ ਗਈ ਹੈ। ਲੱਖ ਤੋਂ ਸੱਤਰ ਹਜ਼ਾਰ ਜਿਹੜੇ ਪੋਸਟਾਂ ਸਾਡੀ ਖਾਲੀ ਪਈਆਂ ਨੇ। ਕੰਮ ਦਾ ਬੋਝ ਜਿਹੜਾ ਸਾਡਾ ਵੱਧ ਰਿਹਾ, ਕਨੈਕਸ਼ਨ ਸਾਡੇ ਵੱਧ ਰਹੇ ਨੇ, ਕੱਚੇ ਕੰਮ ਪੱਕੇ ਨਹੀਂ ਕੀਤੇ ਜਾ ਰਹੇ। ਮਾਨ ਸਰਕਾਰ ਨੇ ਜੋ ਸਾਡੇ ਨਾਲ ਵਾਅਦੇ ਕੀਤੇ ਨੇ, ਇਸ ਕਰਕੇ ਰਿਟਾਇਰੀ ਯੂਨੀਅਨ ਸਮਝਦੀ ਹੈ, ਮੰਗਾਂ ਸਾਡੀਆਂ ਵੀ ਵਿੱਚ ਦਰਜ ਨੇ। ਦੋ ਪੰਤਾਲੀ ਸਾਨੂੰ ਦਿੱਤਾ ਗਿਆ, ਸਾਡੀ ਮੰਗ ਹੈ ਵੀ ਦੋ ਉਨਾਹਠ ਨਾਲ ਸਾਡੇ ਸਕੇਲ ਸੋਧੇ ਜਾਣ ਔਰ ਜਿਹੜੇ ਇਕੱਤੀ ਬਾਰਾਂ ਪੰਦਰਾਂ ਤੱਕ ਰਿਟਾਇਰ ਹੋਏ ਸਾਥੀ ਨੇ, ਉਹਨਾਂ ਨੂੰ ਸੋਲਾਂ ਵਾਲੇ ਸਾਥੀ ਜਿਹੜੇ ਵੱਧ ਪੈਨਸ਼ਨ ਲੈ ਰਹੇ ਨੇ, ਸਾਨੂੰ ਵੀ ਉਹਨਾਂ ਦੇ ਬਰਾਬਰ, ਉਹ ਵੀ ਮੰਗ ਸਾਡੀ ਵਿੱਚ ਦਰਜ ਹੈ। ਅਸੀਂ ਇਹਨਾਂ ਦੀ ਰੈਗੂਲਰ ਮੁਲਾਜ਼ਮਾਂ ਦੀਆਂ ਸਾਰੀਆਂ ਮੰਗਾਂ ਦਾ ਸਮਰਥਨ ਕਰਦੇ ਹਾਂ। ਰਿਟਾਇਰੀ ਵੱਧ ਤੋਂ ਵੱਧ ਇਹਨਾਂ ਦੇ ਸੰਘਰਸ਼ ਦੀ ਹਮਾਇਤ ਕਰਦੇ ਨੇ ਔਰ ਕੋਈ ਵੀ ਸੰਘਰਸ਼ ਆਊਗਾ, ਜੋ ਐਕਸ਼ਨ ਦੇਗੇ ਜੁਆਇੰਟ ਐਕਸ ਜੁਆਇੰਟ ਕਮੇਟੀ ਤੇ ਆਪਣਾ ਏਕਤਾ ਮੰਚ, ਅਸੀਂ ਇਹਨਾਂ ਨਾਲ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲਵਾਂਗੇ ਔਰ ਹਰੇਕ ਸੰਘਰਸ਼ ਦੀ ਹਮਾਇਤ ਕਰਾਂਗੇ।